ਓ ਯਾਰ, ਮੈਂ ਕਦੇ ਗਿਆ ਆ? ਓਏ ਆ ਨਾਲ ਇੱਧਰ।
ਕੀ ਨਾਮ ਆ ਪਾਗਲ ਜੀ ਦਾ, ਜਿਹਦੇ ਲੱਸੀ ਲੁੱਸੀ ਸਾਰੀ ਪੀ ਗਏ ਸੀ ਰਾਣੇ ਨੇ।
ਉਹਦੇ ਤਾਂ ਜੁੱਤੀ ਮਾਰੀ ਸੀ।
ਆਰਾਮ ਨਾਲ, ਆਰਾਮ ਨਾਲ।
ਹੌਲੀ ਹੌਲੀ, ਖੜੇ ਖੜੇ ਹੋ ਜੇ, ਖੜੇ।
ਗੇੜਾ ਖਾਨ ਤੋਂ ਗੇੜਾ ਗੇੜਾ। ਮੂਵੀ ਬਣਾ ਲਓ।
ਖੜੇ ਹੋ, ਖੜੇ ਹੋ, ਖੜੇ ਹੋ, ਖੜੇ ਹੋ।
ਝੰਡੀਆਂ ਦੀ ਤਾਂ ਲੋੜ ਹੀ ਨਹੀਂ ਪੈਣੀ, ਉਹ ਤਾਂ ਹੀ ਲੱਗਦਾ ਲੰਘ ਗਏ। ਉਹ ਦੇਖੀ ਕਿਤੇ।
ਪਿੱਛੇ ਪਿੱਛੇ ਆ ਗਈ।
ਇੱਧਰ ਆ ਗਏ। ਆਰਾਮ ਨਾਲ, ਆਰਾਮ ਨਾਲ ਆਇਓ। ਹਟ ਜਾ, ਹਟ ਜਾ, ਇਕੱਠੇ ਹੋਣ ਦੇ ਕਬੂਤਰ।
ਚਲੋ ਮਾਰੋ ਸੀਟੀਆਂ।
ਐਨ ਸੈਂਟਰ ਗਿਰੇ ਨੇ ਕਬੂਤਰ।
ਉਹਨਾਂ ਸਿਰ ਦੇ ਉੱਤੇ ਗਿਆ।
ਚਲੋ ਚਲੋ। ਹਾਂਜੀ ਅਖਤਰ ਜੀ।
ਹਾਂਜੀ।
ਬਸ ਠੀਕ ਆ ਭਰਾ। ਉਹ ਕਹਿੰਦੇ ਆ ਮਾਰਨਾ ਥੋੜਾ ਦੀ ਭਜਾਣਾ ਹੀ ਦੀ, ਭਜਾ ਤੇ। ਕਹਿੰਦੇ ਮਾਰਨਾ ਥੋੜਾ ਦੀ ਭਜਾਣਾ ਹੀ ਦੀਗਾ।
ਭਜਾਤਾ, ਭਜਾਤਾ, ਭਜਾਤਾ ਜੀ। ਖੁੱਡੇ ਨੂੰ ਜੱਫੀ ਪਾ ਗਏ, ਆਵੀਂ ਭਜਾਵਾਂਗੇ, ਆਵੀਂ ਭਜਾਵਾਂਗੇ।
ਐਵੇਂ ਹੁਣ ਨਹੀਂ ਮੁੜਦਾ।
ਤਾਂ ਗਏ ਐ ਜਾਂਦੇ।
ਟਾਈਮ ਲਾਓ, ਟਾਈਮ ਲਾਇਆ।
ਖੁੱਡੇ ਨੂੰ ਜੱਫੀ ਪਾ ਕੇ ਬਹਿ ਗਏ ਬਾਬਾ ਬਾਲਟੀ ਵਾਲੇ।
ਬਾਈ ਤੋਂ।
ਖੁੱਡੇ ਨੂੰ ਜੱਫੀ ਪਾ ਕੇ ਬਹਿ ਗਏ ਬਾਬਾ ਬਾਲਟੀ ਵਾਲੇ। ਨਹੀਂ ਤਾਂ ਅਸੀਂ ਜੱਫੀਆਂ ਪਵਾ ਲੈਂਦੇ ਆ।
ਸਾਡੇ ਉਸਤਾਦ ਜੀ ਆਏ ਨੇ ਅੰਬਾਲੇ ਤੋਂ, ਬਲਦੇਵ ਜੀ, ਜੋਗਿੰਦਰ ਉਸਤਾਦ ਜੀ ਦੇ ਸ਼ਾਗਿਰਦ ਨੇ ਤੇ ਬਹੁਤ ਪਹਿਲੀ ਵਾਰੀ ਮਿਲਿਆ ਸੀ ਇਹਨਾਂ ਨੂੰ, ਬਹੁਤ ਬਹੁਤ ਮਨ ਖੁਸ਼ ਹੋਇਆ। ਘਰੇ ਆ ਕੇ ਜਾਣਾ ਜ਼ਰੂਰ ਡੈਡੀ ਹੋਣਾ ਕੋਲ।
ਹਾਂ ਫਰੂਕੀ,
ਦੇਖ ਲਈ ਜੇ ਆਏ ਇਧਰ ਨੂੰ ਨਿਕਲ ਗਏ।
ਆਹ ਮੁੰਡਾ ਫਰੂਕੀ ਜਿਹਦੇ ਕੋਠੇ 'ਚ ਸ਼ਰਤ ਸੀ, ਵਧੀਆ ਮਿਹਨਤ ਕਰੀ ਆ ਭਰਾ ਨੇ।
ਰੰਗ ਲੱਗਾ ਹੋਇਆ ਉਹਦੇ।
ਇਹ ਸ਼ਰਤ ਲੱਗੀ ਨੂੰ ਕਿੰਨਾ ਟਾਈਮ ਹੋ ਗਿਆ ਫਰੂਕੀ?
ਚੌਦਾਂ ਮਹੀਨੇ ਜੀ, ਚੌਦਾਂ ਮਹੀਨੇ,
ਚੌਦਾਂ ਮਹੀਨੇ ਦੀ ਤਿਆਰੀ ਸੀ ਜੀ।
ਚੌਦਾਂ ਮਹੀਨੇ ਹੋ ਗਏ। ਖੁੱਡੇ ਨੂੰ ਜੱਫੀਆਂ ਪਾ ਕੇ ਬਹਿ ਗਏ ਬਾਬਾ ਪਾਰਟੀ ਵਾਲੇ।
ਬੰਟੀ ਜੀ ਕਾਇਮ ਆ ਕਬੂਤਰ?
ਬਹੁਤ ਵਧੀਆ ਗਏ ਨੇ, ਬਹੁਤ ਸੋਹਣੇ ਗਏ ਨੇ।
ਹਾਂਜੀ ਦਰਵੀਸ਼ ਉਸਤਾਦ ਜੀ,
ਬਹੁਤ ਹੀ ਬਹੁਤ ਵਧੀਆ ਗਏ ਨੇ ਜੀ, ਮਨ ਖੁਸ਼ ਹੈ ਜੀ।
ਚਲੋ ਅਖਤਰ ਉਸਤਾਦ ਜੀ, ਟਾਈਮ ਨੋਟ ਕਰਿਆ ਸੀ ਕਿਸੇ ਨੇ? ਕਿੰਨਾ ਟਾਈਮ ਹੋ ਲਿਆ?
ਮੈਂ ਮੈਂ ਲਾਇਆ ਵਾ, ਮੈਂ ਦੱਸਣਾ, ਮੈਂ ਲਾਇਆ ਵਾ।
ਬਾਰਾਂ ਬਾਈ ਤੇ
ਜਦ ਗਏ ਤੇ ਜਦ ਲਾਇਆ, ਉੱਤੋਂ ਫੜ ਕੇ ਦੇਖਿਆ ਮੈਂ। ਤਿੰਨ ਮਿੰਟ ਹੋ ਹਾਂ ਲੱਗਿਆ ਜੀ।
ਲੱਗਿਆ ਰਹਿੰਦੇ, ਲੱਗਿਆ ਰਹਿੰਦੇ, ਲੱਗਿਆ। ਕਿੰਨੇ ਹੋ ਗਏ ਤੇਰੇ ਕੋਲ? ਤਿੰਨ।
ਤਿੰਨ ਮਿੰਟ ਤੋਂ ਉੱਪਰ ਹੋ- ਚੌਥਾ ਚੱਲ ਪਈ। ਹੱਥ ਕਰੋ ਭੈਣ ਚੋ।
ਸਵਾਦ ਲਿਆਦਾ ਕਬੂਤਰਾਂ ਨੇ ਯਾਰ,
ਸ਼ਿਕਾਰ ਕਰਨ ਤੋਂ ਪਹਿਲਾਂ ਕੁੱਤੇ ਮੂਤ ਗਏ ਉਹਨਾਂ ਦੇ।
ਸਾਢੇ ਬਾਰਾਂ ਵਜੇ ਛੱਡੇ ਦੀ, ਅਜੇ ਵੀ ਟਾਈਮ ਦੇਖ ਲਓ, ਛੇ ਸੱਤ ਮਿੰਟ ਹੋ ਗਏ ਗਿਆ ਨੂੰ।
ਚਾਰ ਜਾਣੇ ਆਏ ਜੀ, ਐ ਨਹੀਂ ਪਤਾ।
ਵਧੀਆ ਰੌਣਕ ਲੱਗੀ ਵੀ ਹੈ।
ਤਿੰਨਾਂ ਚਾਰਾਂ ਤੋਂ ਕੋਈ।
ਅੱਧੀ ਰੌਣਕ ਤਾਂ ਅਜੇ ਚਲੀ ਗਈ।
ਆਏ ਨਹੀਂ ਹੈ ਕਬੂਤਰ ਅਜੇ। ਹੂੰ ਹਾਂ, ਬਹੁਤ ਘੱਟ ਸੀ ਨਾ।
ਹਾਂ ਜੀ, ਬਹੁਤ ਹੀ ਆ ਜੀ।
ਆ ਫੰਡੋ ਟੋਪੀ ਹੋਰ ਆ ਗਈ, ਉਹ ਵੀ ਚੱਕ ਕੇ ਨਾਲੇ ਲੈ
ਛੇ ਛੱਬੀ ਦੇ ਹੋ ਕੇ ਗਏ ਨੇ ਕੁੱਤੇ, ਛੇ ਛੱਬੀ ਦੇ ਨਾਲ ਲੱਗਦੇ ਗਏ ਨੇ ਕੁੱਤਿਆਂ ਦੇ, ਛੇ ਛੱਬੀ ਦੇ ਹੋ ਗਏ ਤਿਆਰ ਨੇ ਆਪਣੀ।
ਉਹ ਸਾਡਾ ਤਾਂ ਮੁੰਡੇ ਨੇ ਉਰੋਂ ਗਿਆ।
ਉਹ ਬਾਈ ਤੇ ਗਏ ਨੇ, ਬਾਈ ਬਾਈ।
ਕਿੱਥੇ ਆਇਆ ਨਾ ਕਬੂਤਰ?
ਕੀ ਗੱਲ ਹੈ?
ਉਹਦਾ ਇੰਨਾ ਸ਼ੁਕਰ ਡੇਢ ਦੀ ਕਬੂਤਰੀ ਫੜੀ ਸਾਨੇ। ਉਹ ਮੈਂ ਕਿਹਾ
ਉਹ ਕੋਈ ਟਾਈਮ ਦੱਸੂਗਾ ਕਿੰਨਾ ਹੋਇਆ ਭਰਾ?
ਦਸ ਮਿੰਟ ਹੋ ਗਏ, ਦਸ ਮਿੰਟ ਤੋਂ ਉੱਪਰ ਚੱਲ ਗਿਆਰਾਂ ਮਿੰਟ ਹੋ ਗਏ, ਬਾਈ ਤੇ ਗਿਆਰਾਂ ਮਿੰਟ ਹੋ ਗਏ,
ਬਾਈ ਤੇ ਗਿਆ ਸੀਗੇ ਜੀ, ਬਾਈ ਤੇ ਬਾਈ ਤੇ ਗਿਆ ਸੀ।
ਗਿਆਰਾਂ।
ਗਿਆਰਾਂ ਮਿੰਟ ਹੋ ਗਏ ਗਏ ਨੂੰ, ਗਿਆਰਾਂ ਮਿੰਟ ਤੋਂ ਉੱਪਰ ਹੋ ਗਏ ਜੀ।
ਤੇ ਭਾਈ ਉਹ ਜੀਰ ਦੀ ਬਣਾਓ, ਜੀਰ ਖੜਿਆ ਲਵਾਉਣ
ਚੋਰਾ ਚੋਰਾ ਲਾ
ਉਸਤਾਦ ਉਧਰ ਮਾਰ
ਕੋਈ ਨਹੀਂ, ਉਹ ਕਈ ਵਾਰ ਪਤਾ ਕੀ ਆ, ਬੋਲਣਾ ਥੋੜਾ ਤਾਂ ਹੋ ਜਾਂਦਾ ਵੀ ਪ੍ਰੈਸ਼ਰ ਜਿਹਾ ਸੀਗਾ ਨਾ ਇੱਕਦਮ ਦਿਮਾਗ ਤੇ ਗੁੱਸਾ। ਚਲੋ ਕੋਈ। ਕਿੰਨਾ ਟਾਈਮ ਆ ਰਿਹਾ?
ਪੰਦਰਾਂ ਮਿੰਟਾਂ ਦੇ ਉੱਤੇ ਨੇ, ਪੰਦਰਾਂ ਮਿੰਟਾਂ ਦੇ।
ਇਕੱਠੇ ਨੇ ਕਬੂਤਰ ਨਾ ਸਾਰੇ?
ਲਾ ਦੋ ਗੱਤੇ ਚੜਾ ਦੋ ਫੇਰ।
ਆ ਲੈਣ ਦੋ, ਆ ਲੈਣ ਦੋ, ਆ ਲੈਣ।
ਕੱਲੇ ਦੇ ਕੱਲੇ ਆਇਆ ਕਬੂਤਰ, ਇੱਕ ਅੱਧਾ ਚੜ ਜਾਣਾ ਹੁੰਦਾ।
ਪੂਰੇ ਨੇ ਕਬੂਤਰ, ਇੱਕੀ ਕਬੂਤਰ ਨੇ, ਦੋ ਚਾਰ ਛੇ ਅੱਠ।
ਇੱਕੀ ਨਹੀਂ, ਉਹ ਇੱਕ ਦਾ ਚੜ ਜਾਣਾ ਹੁੰਦਾ।
ਫੇਰ
ਉਹ ਪਿਛਲਾ ਕਬੂਤਰ ਆ ਕਿਸੇ ਦਾ।
ਆ ਲੈਣ ਦੋ, ਆ ਲੈਣ ਦੋ, ਕਬੂਤਰ ਇਕੱਠੇ ਹੋ ਲੈਣ ਦੋ। ਚੱਲ ਵਧੀਆ ਮਾਰ। ਨਾ ਨਾ ਚੱਲ ਕੋਈ।
ਗੋਲੂ ਵਾਲਾ, ਗੋਲੂ ਦੇ ਘਰੇ ਚੱਲਿਆ, ਗੋਲੂ ਵਾਲਾ ਗੋਲੂ ਦੇ ਘਰੇ ਚੱਲਿਆ, ਗੋਲੂ ਵਾਲਾ।
ਕਿੰਨੇ ਮਿੰਟ, ਕਿੰਨੇ ਮਿੰਟ ਸੀਗੇ ਛੋਟੇ ਵੀਰ?
ਪੰਦਰਾਂ ਹੀ ਪੰਦਰਾਂ ਪੰਦਰਾਂ।
ਦਲਵੀਰ, ਟਾਈਮ ਦਾ ਸਕਰੀਨਸ਼ਾਟ ਲੈ ਕੇ ਭੇਜੀ ਮੈਨੂੰ।
ਉਹ ਗੋਲੂ ਨੂੰ ਮੂੰਹ ਦਿਖਾਉਣ ਗਏ ਨੇ, ਉਹ ਮੂੰਹ ਦਿਖਾਉਣ ਗਏ ਨੇ।
ਉਹ ਜਾਂਦੇ ਨੇ ਜੀ ਫਿਰ ਦੂਜੀ ਪੱਟੀ ਫੇਰ ਗਏ
ਹੁਣ ਦੂਏ ਸੈਂਟਰ ਉੱਤੇ ਦੀ ਵੀ ਜਾਣਗੇ, ਜਿਹੜੇ ਕਹਿੰਦੇ ਸੀ ਉਧਰ ਦੀ ਵੀ ਜਾਣਗੇ।
ਗਏ।
ਜਾ ਰਹੇ ਨੇ ਜੀ ਉਹਦਾ ਪਿੱਛੇ।
ਲਾਇਓ ਟਾਈਮ ਕੋਈ ਨਾ ਫਿਰ
ਫੇਰ ਲਾ ਲਓ ਟਾਈਮ, ਫੇਰ ਲਾ ਲਓ। ਤਾਲੀ ਤੇ ਚੱਲੇ ਨੇ। ਟਾਈਮਰ ਲਾ ਲਓ, ਟਾਈਮਰ।
ਬਾਰਾਂ ਉਨਤਾਲੀ ਤੇ ਫਿਰ
ਓਏ ਉਧਰ ਉਧਰ
ਦੂਜੀ ਪੱਟੀ ਫੇਰ ਚਲੇ ਗਏ ਜੀ। ਇਹ ਸ਼ਰਤ ਵਾਲੀ ਟੁਕੜੀ ਹੈ ਜੀ, ਜਿਹਦੀ ਅੱਜ ਸ਼ਰਤ ਸੀਗੀ। ਇਹ ਸ਼ਰਤ ਸੀਗੀ ਮਲੇਰਕੋਟਲਾ ਦੇ ਵਿੱਚ ਜੋਗਿੰਦਰ ਪਾਰਟੀ ਤੇ ਬਾਵਾ ਪਾਰਟੀ ਦੀ। ਜੋਗਿੰਦਰ ਪਾਰਟੀ ਤੋਂ ਅਖਤਰ ਜੀ ਦਾ ਸ਼ਾਗਿਰਦ ਸੀਗਾ ਫਰੂਕੀ, ਤੇ ਦੂਜੇ ਪਾਸੇ ਬਾਵਾ ਪਾਰਟੀ ਤੋਂ ਕੌਣ ਸੀਗਾ ਭਰਾ?
ਗੋਲੂ, ਗੋਲੂ ਜੀ, ਗੋਲੂ
ਕਿਹਦਾ ਸ਼ਾਗਿਰਦ ਹੈ?
ਹਬੀਬ ਪਟੈਂਟ ਵਾਲੇ ਦਾ ਜੀ, ਬਾਬਾ ਬਾਲਟੀ ਚੋਂ।
ਹਬੀਬ ਪਟੈਂਟਾਂ ਵਾਲੇ ਦਾ, ਪਟੈਂਟਾਂ ਵਾਲੇ ਦਾ, ਹਬੀਬ ਪਟੈਂਟਾਂ ਵਾਲੇ ਦਾ ਸ਼ਾਗਿਰਦ ਸੀਗਾ ਗੋਲੂ ਕੋਈ।
ਮਿੰਟ ਚੱਲਦਾ ਉਹਨਾਂ ਦਾ।
ਤੇ ਚਲੋ ਭਰਾ ਹੁਣੀ ਆਏ ਨਹੀਂ ਹੈਗੇ, ਪਤਾ ਨਹੀਂ ਕੀ ਕਾਰਨ ਨੇ, ਪਰ ਫਰੂਕੀ ਦੇ ਕਬੂਤਰਾਂ ਨੇ ਕਮਾਲ ਕਰਿਆ।
ਜੀਰ ਉਹ ਜੀਰ।
ਪੰਦਰਾਂ ਮਿੰਟ ਮਾਰ ਕੇ ਆਏ ਨੇ, ਹੱਦੋਂ ਗਈ ਸੀ ਵੈਸੇ ਕਬੂਤਰਾਂ ਨੇ। ਜੇ ਅੱਗੇ ਸੈਂਟਰ ਖੜੇ ਹੁੰਦੇ ਤਾਂ ਸੈਂਟਰ ਵੀ ਦਿਖਦਾ ਪੂਰਾ। ਤੇ ਹੁਣ ਦੁਬਾਰਾ ਫੇਰ ਚਲੇ ਗਏ ਕਬੂਤਰ।
ਠੀਕ ਹੈ ਜੀ, ਮੁਬਾਰਕਾਂ ਜੀ ਸਾਰੀ ਜੋਗਿੰਦਰ ਪਾਰਟੀ ਨੂੰ।
ਦੁਬਾਰਾ ਫੇਰ ਗਏ ਹੋਣੇ ਜੀ। ਬਹੁਤ ਬਹੁਤ ਮੁਬਾਰਕਾਂ ਜੋਗਿੰਦਰ ਪਾਰਟੀ ਜਿੰਦਾਬਾਦ ਜੀ। ਅਖਤਰ ਉਸਤਾਦ ਜਿੰਦਾਬਾਦ ਆ ਜੀ। ਵਹਿਮ ਕੱਢਦੇ ਜੀ।
ਖੁੱਡਿਆਂ ਨੂੰ ਜੱਫੀਆਂ ਪਵਾਤੀਆਂ, ਖੁੱਡਿਆਂ ਨੂੰ ਜੱਫੀਆਂ,
ਗੁੱਡਿਆਂ ਨੂੰ ਜੱਫੀਆਂ ਪਵਾ ਦੀਆਂ।
ਆ ਉੱਤੋਂ ਦੀ ਉਹ ਗਏ ਨੇ, ਜਿਹੜਾ ਸੈਂਟਰ ਰੱਖਦੇ ਤੁਸੀਂ ਉੱਤੋਂ ਦੀ ਫੇਰ ਗਏ ਨੇ।
ਖੁੱਡਿਆਂ ਨੂੰ ਜੱਫੀਆਂ, ਖੁੱਡਿਆਂ ਨੂੰ ਜੱਫੀਆਂ ਪਵਾਤੀਆਂ ਅਖਤਰ ਉਸਤਾਦ ਨੇ।
ਅਖਤਰ ਉਸਤਾਦ ਨੇ। ਬੀਬੀ ਚੈੱਕ ਕਰਾ ਲਓ ਮੇਰਾ ਭਾਈ।
ਚਲੋ ਠੀਕ ਹੈ ਜੀ, ਦੁਬਾਰਾ ਦੱਸਾਂਗੇ ਜਦੋਂ ਟਾਈਮ ਆਏਗੇ ਕਬੂਤਰ।
ਇੱਕ ਮਿੰਟ ਬਾਅਦ ਲਾਏ ਨੇ।
ਦੂਸਰੀ ਪੱਟੀ ਫੇਰ ਹੋ ਗਈ। ਅਠੱਤੀ ਤੇ ਗਏ ਨੇ, ਬਾਰਾਂ ਅਠੱਤੀ ਤੇ ਗਏ ਨੇ ਹੁਣ।
ਆ ਜੀ ਬਾਰਾਂ ਅਠੱਤੀ ਤੇ।
ਓਏ ਬੱਤ ਦਬੱਲੀ ਆਉਣਾ ਓਏ।
ਆ ਲੈਂਦੇ, ਆ ਲੈਂਦੇ ਕਬੂਤਰ ਘਰੇ ਆ ਲੈਂਦੇ ਯਾਰ।
ਕੀੜੇ ਖਾਣ ਦੋ।
ਆ ਗਏ।
ਦੂਜੀ ਪੱਟੀ ਮਾਰੀ ਅੱਠ ਮਿੰਟਾਂ ਦੀ।
ਕਹਿ ਦਿਓ ਉਹਨੂੰ ਫੋਨ ਕਰਕੇ ਪਾਲਟੀ ਹੋ ਗਈ
ਹੁਣ ਕਿੰਨਾ ਟਾਈਮ ਆ ਰਿਹਾ?
ਅੱਠ ਮਿੰਟ ਮਾਰੇ ਨੇ ਆ ਦੂਸਰੀ
ਸੱਤ ਕੁ ਅੱਠ।
ਅੱਠ ਮਿੰਟ ਹੋ ਗਏ ਜੀ, ਅੱਠ ਮਿੰਟ।
ਜਿਹੜਾ ਉਹ ਸੈਂਟਰ ਰੱਖਦੇ ਦੀ ਇਹ ਪੁਲ ਵਾਲਾ।
ਆ ਦੇਖ ਲਓ ਜੀ, ਅੱਠ ਮਿੰਟਾਂ ਬਾਅਦ ਵਾਪਸ ਉਹ ਫੇਰ ਜਾਂਦੇ ਨੇ।
ਉਹ ਫੇਰ ਜਾ ਰਹੇ ਨੇ ਬਿਨਾਂ ਘੂਰੇ, ਉਹ ਬਿਨਾਂ ਘੂਰੇ ਜਾ ਰਹੇ ਨੇ, ਬਿਨਾਂ ਘੂਰੇ।
ਰੋਕ ਲਾ, ਰੋਕ ਲਾ ਕਬੂਤਰ, ਰੋਕ ਯਾਰ।
ਰੁਕਦੇ ਨਹੀਂ ਜੀ, ਰੁਕਣੇ ਹੀ ਨਹੀਂ ਇਹ। ਇਹਦਾ ਹੀ ਇਹਦਾ ਪੀਪਣੀ
ਇਹ ਨਹੀਂ ਰੁਕਦੇ ਹੈਗੇ, ਇਹ ਤਾਂ ਉਹਦੇ ਜਾ ਰਹੇ ਨੇ।
ਇਹ ਜਿੰਦਾ ਲੱਗਿਆ ਹੋਇਆ। ਉਹ ਫੇਰ ਗਏ।
ਫੇਰ ਹੀ ਮੁੜਦੇ ਜੀ ਹੁਣ।
ਉੱਠੇ ਕਬੂਤਰ? ਆ ਗਿਆ, ਆ ਗਿਆ, ਆ ਗਿਆ।
ਆ ਰਹੇ ਜੀ, ਆ ਦੇ ਆ ਆ ਗਏ।
ਚਲੋ ਕੋਈ ਨਹੀਂ, ਬਿਠਾਓ ਬਸ, ਰੋਕ ਲਓ ਯਾਰ, ਰੋਕ ਲਓ, ਮਾਰ ਲਓ ਗੁੱਟਾ, ਮਾਰ ਲਓ।
ਆ ਗੁੱਟੇ ਕੱਟੇ ਇੱਧਰ ਨੇ।
ਚਲੋ ਠੀਕ ਹੈ ਜੀ, ਓਕੇ ਜੀ।
ਉਹ ਜਿੰਦਾ ਲਿਆ।